啊，对，对，对，对，对，对。 ਉਹ ਫੋਨ ਵਿੱਚ ਫੋਨੇ ਕਰੀ ਤੇ ਪੜ੍ਹਿਆ ਗਿਆ ਪਾਣਾ 11 ਆਖਮ ਨੇ ਹੁਣ ਕਹਿੰਦੇ ਵੀ ਦਰਦੀਆ 2000 ਦਾ ਨਾ ਕੰਮ ਆ ਪਾਜ ਗਲਤੀ ਵੀ ਨਹੀਂ ਤਾਂ ਵੀ ਮੰਨਣਾ ਜਿਆਦਾ ਬੰਦਾ ਨਹੀਂ ਤਾਂ ਹੀ ਨਹੀਂ ਮੰਨਦਾ ਗਲਤੀ ਹੈ ਗੱਡੀ ਹੁੰਦੀ ਨਾਲ ਤਾਂ ਉਹ ਵੀ ਵਜਣੀ ਨਾਲ ਉਹ ਵੀ ਬਚਾਓ ਗਿਆ ਇਹ ਸਾਈਡ ਤੇ ਲੱਗੀ ਇਹਨੂੰ ਬਚਾਉਂਦੇ ਬਚਾਉਂਦੇ ਉਹ ਗੱਡੀ ਤਾਂ ਚਾਰਤੀ ਆ ਵੇਖੋ ਸਾਈਡ ਤੇ ਲੱਗੀ ਉਹੜੇ ਨਾਲ ਵੱਜ ਗਈ ਤੋਂ ਹੁਣ ਪੈਸੇ ਮੰਗਾਂਦੇ ਉਹੜੇ ਤੁਹਾਨੂੰ ਕਹਾਂ ਮੈਂ ਗੱਡੀ ਰੋਡ ਤੇ ਲੱਗੀ ਦੀ ਗੱਡੀ ਰੋਡ ਤੇ ਲੱਗੀ ਸਾਈਡ ਤੇ ਰੋਂਗ ਸਾਈਡ ਲੱਗਿਆ ਨਾ ਜੇ ਉੱਡਦੇ ਸਾਈਡ ਤੋਂ ਹੁੰਦੀ ਵੱਜਨੇ ਜੇ ਇਹਨੂੰ ਬਚਾਉਂਦੇ ਬਚਾਉਂਦੇ ਪੜ ਜਾਂਦਾ ਸਵਾਰੀਆਂ ਥਲੇ ਆ ਜੰਨੀਆਂ ਅਸੀਂ ਆ ਕਾਹੀ ਗੱਲ ਤੋਂ ਨੇ ਜੀ ਮੈਂ ਆ ਰਿਹਾ ਸੀ ਤੇ ਗੱਡੀ ਦਾ ਟਾਇਰ ਖੁੱਲ ਗਿਆ ਸਵਾਰੀਆਂ ਬਚਾਉਂਦੇ ਪਜਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ ਐਹੀ ਗੱਲ ਹੋਈ ਕਿਥੋਂ ਕਿਥੋਂ ਆ ਰਹੇ ਸੀ ਮੈਂ ਭੜੀ ਬਾਸ ਸੈਂਡ ਤੋਂ ਆ ਰਿਹਾ ਬਾਸ ਟਾਇਰ ਭਾਜੀ ਚੱਲਦਾ ਚੱਲਦਾ ਖੁੱਲ ਗਿਆ ਮੈਂ ਹਾਂਜੀ ਹਾਂਜੀ ਅੱਛਾ ਜਿਹੜੇ ਸਵਾਰੀਆਂ ਹੈਗੇ ਸਵਾਰੀਆਂ ਹੈਗੀਆਂ ਸਰ ਤਾਂ ਜਾ ਹੋ ਗਿਆ ਭਾਜੀ ਸਵਾਰੀਆਂ ਬਚਾ ਲਈਆਂ ਜੀ ਕੀ ਕੀ ਨੁਕਸਾਨ ਹੋ ਗਿਆ ਗੱਡੀ ਦੇ ਉੱਤੇ ਮਾਰਾ ਜਾ ਡੈਂਡ ਪੈ ਗਿਆ ਸਗਰੈਜ ਪੈ ਗਿਆ ਆਇਆ ਬੀ ਗੱਡੀ ਵਾਲੇ ਸਰ ਕਹਿੰਦੇ ਵੀ ਗੱਡੀ ਦਾ ਕੰਮ ਏਜੰਸੀਆਂ ਕੋਲੋਂ ਕਰਾਉਣਾ ਵਾ ਜੀ ਟਰਾਟੋ ਦੇ ਦਿਨ ਦਿਓ ਸਰ ਮੈਂ ਤੇ ਆਖਿਆ ਵੀ ਦੋ ਮੱਲ ਲੋਕਾਂ ਨੇ ਗੱਡੀਆਂ ਧੋੜੀ ਜਾ ਇਹ ਠੀਕ ਹੈ ਤੁਹਾਡਾ ਕੰਮ ਹੈ ਨਾ ਇਹ ਗਦਰਪਾ ਆ ਤਾਂ ਥੋਲੇ ਭਾਈ ਦਾਵਾ ਵੀ ਇਹ ਹੁੰਦਾ ਬਸ ਢਿਓ ਸਵਾਰੀਆਂ ਲੈ ਕੇ ਤੇ ਉਧਰੋਂ ਇਧਰੋਂ ਛੱਡਿਓ ਉਹ ਤੋਂ ਚੱਕਾ ਹੋਲ ਗਿਆ ਗੱਡੀ ਆਟੋ ਦਾ ਆਟੋ ਦਾ ਚੱਕਾ ਖੋਲ ਗਿਆ ਤੇ ਇੱਥੇ ਗੱਡੀ ਖਲੋਤੀ ਸੀ ਤੇ ਇੱਥੇ ਭਾਈ ਹੁੰਦੀ ਗੱਡੀ ਖਲੋਤੀ ਸਵਾਰੀਆਂ ਨੂੰ ਬਚਾਉਂਦੇ ਬਚਾਉਂਦੇ ਇਹਨਾਂ ਆਟੋ ਇਧਰ ਰੋਂਗ ਸਾਈਡ ਤੋਂ ਵਾਰਦਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਸੀ ਉਹ ਬਈਨੋ ਬਚਾਉਂਦੇ ਬਚਾਉਂਦੇ ਉਹ ਨਾਲ ਗੱਡੀ ਨਾਲ ਵੱਜ ਗਿਆ। ਤੇ ਹੁਣ ਮਾਤਰ ਬੰਦਾ ਵਾ ਤੇ ਭਾਈ ਕਹਿੰਦੇ ਵੀ ਕੋਈ ਪੈਸੇ ਲੈਣੇ ਆਂ ਤੇ 10000 ਲੈਣਾ। ਉਹ ਹੁਣ ਆਪਣੇ ਪਰਸੋਂ ਜਨਾਨੀ ਉਹ ਰੋੜੀਓ ਤੇ ਫਟਾਉ ਦਾਖਾ ਖੜਾ ਕੇ ਲੈ ਆਂਦੀ ਆ। ਤੇ ਉਹ ਕੋਣ 5000 ਰੁਪਏ ਵੀ ਨਹੀਂ ਹਾਨੀਆਂ। ਉਹ ਕਹਿੰਦਾ ਰੁਪਿਆ 2000 ਲੈਣਾ ਤੇ ਕੰਮ ਨਿਬੇੜ ਦੋ। ਉਹ ਆ ਭਾਅ ਦਾ ਏਜੰਸੀਆਂ ਕਰਾਉਣਾ ਜਿੱਦਾਂ ਮਰਜ਼ੀ ਕਰਨਾ। ਇਹ ਗੱਲ ਦੇ। ਜਲਦੀ ਭਾਜੀ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ। ਹੁਣ ਉਹਦਾ ਰਬੋਲੇ ਚੱਕਾ ਖੁੱਲ ਗਿਆ, ਜੱਕਦਾਮ ਖੁੱਲ ਗਿਆ। ਅਚਾਨਕ ਖੁੱਲਿਆ। ਅਚਾਨਕ ਹੀ। ਉਹ ਜਲਦੀ ਗੱਡੀ ਹੁੰਦੀ ਨਾਲ ਤਾਂ ਉਹ ਵੀ ਵਜਣੀ ਨਾਲ ਉਹ ਵੀ ਬਜਾ ਹੋ ਗਿਆ ਆ ਇਹ ਸਾਈਡ ਤੇ ਲੱਗੀ ਇਹਨੂੰ ਬਚਾਉਂਦੇ ਬਚਾਉਂਦੇ ਉਹ ਗੱਡੀ ਤਾਂ ਚਾਰਤੀ ਆ ਵੇਖੋ ਸਾਈਡ ਤੇ ਲੱਗੀ ਤੇ ਓੜੇ ਨਾਲ ਵੱਜ ਗਈ ਤਾਂ ਹੁਣ ਵਾਸੇ ਮੰਗਾ ਦੇ ਓੜੇ ਨੂੰ ਤੁਹਾਨੂੰ ਕਹਾਂ ਮੈਂ ਗੱਡੀ ਰੋਡ ਤੇ ਲੱਗੀ ਦੀ ਗੱਡੀ ਰੋਡ ਤੇ ਲੱਗੀ ਸਾਈਡ ਤੇ ਰੋਂਗ ਸਾਈਡ ਲੱਗਿਆ ਨਾ ਜੇ ਉੱਧਰ ਸਾਈਡ ਤੋਂ ਦੀ ਵੱਜਣੀ ਜੇ ਇਹਨੂੰ ਬਚਾਉਂਦੇ ਬਚਾਉਂਦੇ ਪੜ ਜਾਂਦਾ ਸਵਾਰੀਆਂ ਥਲੇ ਆ ਜਣੇ ਅਸੀਂ ਸਾਡੇ ਵਾਰ ਕੀ ਦਾ ਵਾਰ ਕੀ ਦਾ ਸੀ ਤੇ ਉਹ ਆਏ ਤੇ ਗੱਡੀ ਦੇ ਖਲਾਰੀ ਇੱਥੇ ਇਹ ਕੀ ਪਤਾ ਹੁਣ ਸਾਨੂੰ ਇਹ ਕਿਦਾਂ ਵਜੀਏ ਤਾਂ ਸਾਨੂੰ ਸੁਣਿਆ ਗਿਆ ਵੀ ਅਦਾ ਦਾ ਗੱਡੀ ਮਾਰੀ ਏ ਸਾਨੂੰ ਇਹ ਨਹੀਂ ਪਤਾ ਵੀ ਕਿੱਦਾਂ ਵਜੀ ਗਈ ਨੁਕਸਾਨ ਕਿੰਨਾ ਹੋਇਆ ਦੱਬੋ ਜੀ ਸਾਹਮਣੇ ਤੁਸੀਂ ਵੇਖ ਲਓ ਕੋਈ ਅਲੱਗ ਨਾ ਕੋਣ ਆਜੀ ਗੱਡੀ ਦਾ ਪਤਾ ਲੈਡ ਹੈਡ ਲੈਡ ਵੀ ਟੁੱਟੀ ਆ ਕਈ ਕੁਝ ਹੋ ਗਿਆ ਮੜਾ ਜਾ ਖਰਾਬ ਹੋਵੇ ਦੋ ਤੇ ਐਵੇਂ 2-4000 ਲੱਗ ਜਾਂਦਾ ਤੇ ਇਹ ਤਾਂ ਫਿਰ ਗੱਡੀ ਅਸ ਆ ਗਈ ਆ ਮੌਕੇ ਤੇ ਥਾਣੇ ਕੰਪਲੀਟ ਕੀਤੀ ਆ ਜੋ ਵੀ ਉਥੇ ਫੈਸਲਾ ਜੋ ਵੀ ਥਾਣੇ ਫੈਸਲਾ ਹੋਏਗਾ ਵੇਖ ਲੈਣਗੇ ਨਾ